ਉਮੀਦਾਂ ਅਨੁਸਾਰ ਪੂਰੇ ਨਹੀਂ ਹੁੰਦੇ। ਵੇਖੋ, ਰੁਜ਼ਗਾਰ ਕਿਤੇ ਨਹੀਂ, ਨਸ਼ਾ ਕਾਇਮ ਹੈ, ਭਾਈਚਾਰਾ ਟੁੱਟ ਰਿਹਾ ਔਰ ਬੇਈਮਾਨੀ ਪੂਰੀ ਚੜ੍ਹਤ ਹੈ, ਭ੍ਰਸ਼ਟਾਚਾਰ।
ਪਰ ਤਰਕ ਦਿੱਤਾ ਜਾਂਦਾ ਕਿ ਸਮਾਂ ਬਹੁਤ ਘੱਟ ਮਿਲਿਆ, ਦੋ ਸਾਲਾਂ ਦੇ ਵਿੱਚ ਬੰਦਾ ਕੀ ਬਦਲ ਸਕਦਾ?
ਨਹੀਂ, ਦੋ ਸਾਲਾਂ ਦਾ ਤੁਸੀਂ ਵੇਖੋ, ਇਹ ਨਸ਼ਾ ਹੈ, ਪੰਜ ਮਿੰਟਾਂ 'ਚ ਖਤਮ ਹੁੰਦਾ। ਨਸ਼ੇ ਨੂੰ ਖਤਮ ਕਰਨਾ ਕੋਈ ਔਖਾ? ਪੰਜਾਬ ਪੁਲਿਸ ਦਾ ਡੀਜੀਪੀ ਡਿਸਮਿਸ ਕਰ ਦਿਓ ਵੀ ਚਲੋ ਪਕਤ ਪਕਤਾ, ਇੱਕ ਹੋਮ ਸੈਕਟਰੀ ਕਰ ਦਿਓ, ਦੋ ਤਿੰਨ ਜ਼ਿਲ੍ਹਿਆਂ ਦੇ ਐਸਐਸਪੀ ਕਰ ਦਿਓ, ਤੁਹਾਡਾ ਨਸ਼ਾ ਨਹੀਂ ਵਿਕੂਗਾ। ਜਿਹੜਾ ਕੋਈ ਐਮਐਲਏ ਵਿਕਾਉਂਦਾ ਉਹਨੂੰ ਫੜ ਲਓ। ਤੇ ਜਿਹੜੇ ਵਿਚਾਰੇ ਨਿੱਕੇ ਆਹ ਜਿਹੜੇ ਟੱਟਪੂੰਜੀਏ ਹੁੰਦੇ ਨੇ ਘਰਾਂ 'ਚ ਵੇਚਣ ਤੇ ਖਾਣ ਵਾਲੇ, ਇਹਨਾਂ ਦੀ ਕੀ ਮਜਾਲ ਹੈ? ਸਾਰਾ ਸਰਕਾਰ ਬੂਟ ਲੈਗਰ, ਸਰਕਾਰ ਤੇ ਪੁਲਿਸ ਨਾਲ ਨਸ਼ਾ ਵਿਕਦਾ, ਆਮ ਬੰਦਾ ਨਸ਼ਾ ਨਹੀਂ ਵੇਚਦਾ ਹੁੰਦਾ। ਇਸ ਕਰਕੇ ਡੀਜੀਪੀ ਹੈ, ਕ੍ਰਾਈਮ ਵਾਲਾ ਹੈ, ਇਹਦੇ ਵਾਸਤੇ ਸਪੈਸ਼ਲ ਡੀਜੀਪੀ ਲਾ ਦੇ ਵੀ ਨਸ਼ਾ ਹੀ ਰੋਕੂਗਾ, ਜੇ ਨਹੀਂ ਰੋਕਦਾ ਉਹਨੂੰ ਡਿਸਮਿਸ ਕਰ ਦਿਓ।
ਪਰ ਲੋਕਾਂ ਨੂੰ ਵੀ ਸਮਝਦਾਰ ਹੋਣਾ ਚਾਹੀਦਾ।
ਨਹੀਂ ਸਮਝਦਾ ਅੱਜ ਨਹੀਂ ਆਇਆ,
ਕਿਤਾਬਾਂ, ਜਿੱਦਾਂ ਕਿਤਾਬਾਂ ਦੀਆਂ ਦੁਕਾਨਾਂ ਨੇ, ਲੋਕ ਉਹਦੇ ਤੇ ਕਿਤਾਬਾਂ ਲੈਣ ਨਹੀਂ ਜਾਂਦੇ, ਪਰ ਨਸ਼ਾ ਜਿਹੜਾ ਸਾਡੇ ਲਈ ਹਾਨੀਕਾਰਕ ਉਹ ਲੱਭ ਕੇ ਵੀ ਕਿਤੋਂ ਲਿਆਉਂਦੇ ਨੇ। ਕਿਤੇ ਨਾ ਕਿਤੇ ਲੋਕ ਵੀ ਜਾਗਰੂਕ ਹੋਣੇ ਚਾਹੀਦੇ
ਕਾਰਨ ਇਹ ਹੈ, ਨਹੀਂ ਗੱਲ ਇਹ ਹੈ ਬੇਟਾ, ਲੋਕਾਂ ਨੂੰ ਤਾਂ ਜਾਗਰੂਕ ਹੋਣ ਹੀ ਨਹੀਂ ਦੇਣਾ।
ਜੀ।
ਹੁਣ ਜੇ ਰਾਜ ਕਰਦਾ ਉਹ ਤਾਂ ਕਹਿੰਦੇ ਵਾਹ ਜੀ ਵਾਹ, ਜੇ ਦੋ ਪੈਗ ਲਾ ਲੈਣ ਆਖਣਗੇ ਕਿਆ ਜੱਟ ਲਲਕਾਰੇ ਮਾਰਦਾ, ਕਿਉਂ?
ਰਾਜਕਰਤਾ ਸ਼੍ਰੇਣੀ ਨੂੰ
ਜੇ ਫੀਮ ਖਾਣੇ ਆਖਣਗੇ ਬੜੀ ਦੇਵਤਿਆਂ ਦਾ ਹੀ ਆ, ਇਹ ਤਾਂ ਜੀ ਦੇਵਤਿਆਂ ਦਾ ਨਸ਼ਾ ਹੈ, ਭੰਗ ਜੀ ਸ਼ਿਵ ਜੀ ਦਾ ਨਸ਼ਾ ਹੈ। ਹੁਣ ਜਦੋਂ ਤੁਸੀਂ ਇਸ ਤਰ੍ਹਾਂ ਦੇ ਇਹਨਾਂ ਨਾਲ ਸਿਫਤਾਂ ਕਰ ਦਿੰਦੇ ਹੋ ਡਿਵਾਈਨ ਥਿਉਰੀ ਦੀਆਂ, ਤੇ ਆਮ ਬੰਦਾ ਨਸ਼ੇ ਦਾ ਸ਼ਿਕਾਰ ਤਾਂ ਹੋਊਗਾ। ਫਿਰ ਤੁਹਾਡੇ ਇਸ ਮੀਡੀਆ ਰਾਹੀਂ ਨਸ਼ਾ ਬਹੁਤ ਪ੍ਰਚਾਰਿਆ ਜਾਂਦਾ। ਜਿਹੜੇ ਲੋਕੀ ਨਸ਼ਾ ਕਰਦੇ ਉਹਨੂੰ ਕਹਿਣਗੇ ਬੰਦੇ ਬੜੇ ਯਾਰ ਰੱਜੇ ਪੁੱਜੇ ਖਾਨਦਾਨੀ ਯਾਰ, ਕਿਉਂ ਨਾ ਖਾਣ, ਠੀਕ ਹੈ ਨਾ? ਇਹ ਤਾਂ ਪੁੱਛੋ ਹੀ ਨਾ, ਇਹ ਤਾਂ ਇਹਨਾਂ ਦਾ ਭਾਈਚਾਰਾ ਹੈ, ਇਹ ਤਾਂ ਵੰਡ ਵੰਡ ਕੇ ਖਾਂਦੇ ਆ, ਕੌਲਿਆਂ 'ਚ ਘੋਲ ਘੋਲ ਕੇ ਪੀਂਦੇ ਆ, ਕਰਦੇ ਕਿ ਨਹੀਂ? ਇਹ ਸਾਰੀਆਂ ਨਸ਼ੇ ਨੂੰ ਪ੍ਰਚਾਰੀਆਂ ਜਾਂਦੀਆਂ, ਉਹਨਾਂ ਦੀ ਜੈ ਜੈਕਾਰ ਕੀਤੀ ਜਾਂਦੀ ਹੈ ਤੇ ਜੈ ਜੈਕਾਰ ਦੇ ਵਿੱਚ ਸਧਾਰਨ ਬੰਦਾ ਨਸ਼ੇ ਦਾ ਸ਼ਿਕਾਰ ਹੋ ਜਾਂਦਾ ਹੈ। ਜਦੋਂ ਇੱਕ ਵਾਰੀ ਸ਼ਿਕਾਰੀ ਹੋ ਗਿਆ ਫਿਰ ਉਹਦੇ ਚੋਂ ਨਿਕਲਣਾ ਬਹੁਤ ਔਖਾ ਹੈ। ਸਰਕਾਰਾਂ ਦੇ ਲਈ ਲੋਕਾਂ ਦਾ ਨਸ਼ਿਆਂ ਵਿੱਚ ਪਾਉਣਾ ਬਹੁਤ ਵੱਡਾ ਏਜੰਡਾ ਹੈ। ਅੰਗਰੇਜ਼ ਵੀ ਤੁਹਾਨੂੰ ਅਠਾਰਾਂ ਅਠਾਰਾਂ ਸੌ ਅਠੱਤਰ ਦੇ ਵਿੱਚ ਫੀਮ 'ਚ ਪਾ ਕੇ ਗਿਆ ਸੀ, ਅੰਗਰੇਜ਼ ਉੱਨੀ ਸੌ ਚੌਦਾਂ 'ਚ ਤੁਹਾਨੂੰ ਸ਼ਰਾਬ ਦੀ ਨੀਤੀ ਘੜ ਕੇ ਤੁਹਾਨੂੰ ਸ਼ਰਾਬ 'ਚ ਪਾ ਕੇ ਗਿਆ ਸੀ। ਜਦੋਂ ਪਹਿਲੇ ਵਾਰੀ ਸ਼ਰਾਬ ਪੰਜਾਬ ਤੇ ਹਰਿਆਣਾ 'ਚ ਤੇ ਪਾਕਿਸਤਾਨ ਵਾਲੇ ਪੰਜਾਬ 'ਚ ਵਿਕੀ ਸੀ, ਚੁਰਾਸੀ ਲੱਖ ਦੀ ਸ਼ਰਾਬ ਵਿਕੀ ਸੀ ਉੱਨੀ ਸੌ ਚੌਦਾਂ 'ਚ। ਅੱਜ ਲਾ ਲਓ ਹਿਸਾਬ, ਪੈਂਤੀ ਹਜ਼ਾਰ ਕਰੋੜ ਤੋਂ ਤਾਂ ਲੰਘ ਗਈ, ਪਾਕਿਸਤਾਨ ਪੰਜਾਬ ਵਿੱਚੋਂ ਕੱਢ ਦਿਓ। ਉਮੀਦਾਂ ਅਨੁਸਾਰ ਪੂਰੇ ਨਹੀਂ ਹੁੰਦੇ। ਵੇਖੋ, ਰੁਜ਼ਗਾਰ ਕਿਤੇ ਨਹੀਂ, ਨਸ਼ਾ ਕਾਇਮ ਹੈ, ਭਾਈਚਾਰਾ ਟੁੱਟ ਰਿਹਾ ਔਰ ਬੇਈਮਾਨੀ ਪੂਰੀ ਚੜ੍ਹਤ ਹੈ, ਭ੍ਰਸ਼ਟਾਚਾਰ।
ਪਰ ਤਰਕ ਦਿੱਤਾ ਜਾਂਦਾ ਕਿ ਸਮਾਂ ਬਹੁਤ ਘੱਟ ਮਿਲਿਆ, ਦੋ ਸਾਲਾਂ ਦੇ ਵਿੱਚ ਬੰਦਾ ਕੀ ਬਦਲ ਸਕਦਾ?
ਨਹੀਂ, ਦੋ ਸਾਲਾਂ ਦਾ ਤੁਸੀਂ ਵੇਖੋ, ਇਹ ਨਸ਼ਾ ਹੈ, ਪੰਜ ਮਿੰਟਾਂ 'ਚ ਖਤਮ ਹੁੰਦਾ। ਨਸ਼ੇ ਨੂੰ ਖਤਮ ਕਰਨਾ ਕੋਈ ਔਖਾ?
ਪੰਜਾਬ ਪੁਲਿਸ ਦਾ ਡੀਜੀਪੀ ਡਿਸਮਿਸ ਕਰ ਦਿਓ ਵੀ ਚਲੋ ਪਕਤ ਪਕਤਾ, ਇੱਕ ਹੋਮ ਸੈਕਟਰੀ ਕਰ ਦਿਓ, ਦੋ ਤਿੰਨ ਜ਼ਿਲ੍ਹਿਆਂ ਦੇ ਐਸਐਸਪੀ ਕਰ ਦਿਓ, ਤੁਹਾਡਾ ਨਸ਼ਾ ਨਹੀਂ ਵਿਕੂਗਾ। ਜਿਹੜਾ ਕੋਈ ਐਮਐਲਏ ਵਿਕਾਉਂਦਾ ਉਹਨੂੰ ਫੜ ਲਓ। ਤੇ ਜਿਹੜੇ ਵਿਚਾਰੇ ਨਿੱਕੇ ਆਹ ਜਿਹੜੇ ਟੱਟਪੂੰਜੀਏ ਹੁੰਦੇ ਨੇ ਘਰਾਂ 'ਚ ਵੇਚਣ ਤੇ ਖਾਣ ਵਾਲੇ, ਇਹਨਾਂ ਦੀ ਕੀ ਮਜਾਲ ਹੈ? ਸਾਰਾ ਸਰਕਾਰ ਬੂਟ ਲੈਗਰ, ਸਰਕਾਰ ਤੇ ਪੁਲਿਸ ਨਾਲ ਨਸ਼ਾ ਵਿਕਦਾ, ਆਮ ਬੰਦਾ ਨਸ਼ਾ ਨਹੀਂ ਵੇਚਦਾ ਹੁੰਦਾ। ਇਸ ਕਰਕੇ ਡੀਜੀਪੀ ਹੈ, ਕ੍ਰਾਈਮ ਵਾਲਾ ਹੈ, ਇਹਦੇ ਵਾਸਤੇ ਸਪੈਸ਼ਲ ਡੀਜੀਪੀ ਲਾ ਦਿਓ ਵੀ ਨਸ਼ਾ ਹੀ ਰੋਕੂਗਾ, ਜੇ ਨਹੀਂ ਰੋਕਦਾ ਉਹਨੂੰ ਡਿਸਮਿਸ ਕਰ ਦਿਓ।
ਪਰ ਲੋਕਾਂ ਨੂੰ ਵੀ ਸਮਝਦਾਰ ਹੋਣਾ ਚਾਹੀਦਾ। ਕਿਤਾਬਾਂ, ਜਿੱਦਾਂ ਕਿਤਾਬਾਂ ਦੀਆਂ ਦੁਕਾਨਾਂ ਨੇ, ਲੋਕ ਉਹਦੇ ਤੇ ਕਿਤਾਬਾਂ ਲੈਣ ਨਹੀਂ ਜਾਂਦੇ, ਪਰ ਨਸ਼ਾ ਜਿਹੜਾ ਸਾਡੇ ਲਈ ਹਾਨੀਕਾਰਕ ਉਹ ਲੱਭ ਕੇ ਵੀ ਕਿਤੋਂ ਲਿਆਉਂਦੇ ਨੇ। ਕਿਤੇ ਨਾ ਕਿਤੇ ਲੋਕ ਵੀ ਜਾਗਰੂਕ ਹੋਣੇ ਚਾਹੀਦੇ
ਨਹੀਂ, ਗੱਲ ਇਹ ਹੈ ਬੇਟਾ, ਲੋਕਾਂ ਨੂੰ ਤਾਂ ਜਾਗਰੂਕ ਹੋਣ ਹੀ ਨਹੀਂ ਦੇਣਾ।
ਜੀ। ਰਾਜ ਕਰਤਾ ਸ਼੍ਰੇਣੀ ਨੂੰ।
ਹੁਣ ਜੇ ਰਾਜ ਕਰਦਾ ਉਹ ਤਾਂ ਕਹਿੰਦੇ ਵਾਹ ਜੀ ਵਾਹ, ਜੇ ਦੋ ਪੈਗ ਲਾ ਲੈਣ ਆਖਣਗੇ ਕਿਆ ਜੱਟ ਲਲਕਾਰੇ ਮਾਰਦਾ। ਕਿਉਂ? ਜੇ ਫੀਮ ਖਾਣੇ ਆਖਣਗੇ ਬੜੀ ਦੇਵਤਿਆਂ ਦਾ ਹੀ ਆ, ਇਹ ਤਾਂ ਜੀ ਦੇਵਤਿਆਂ ਦਾ ਨਸ਼ਾ ਹੈ, ਭੰਗ ਜੀ ਸ਼ਿਵ ਜੀ ਦਾ ਨਸ਼ਾ ਹੈ। ਹੁਣ ਜਦੋਂ ਤੁਸੀਂ ਇਸ ਤਰ੍ਹਾਂ ਦੇ ਇਹਨਾਂ ਨਾਲ ਸਿਫਤਾਂ ਕਰ ਦਿੰਦੇ ਹੋ ਡਿਵਾਈਨ ਥਿਉਰੀ ਦੀਆਂ, ਤੇ ਆਮ ਬੰਦਾ ਨਸ਼ੇ ਦਾ ਸ਼ਿਕਾਰ ਤਾਂ ਹੋਊਗਾ। ਫਿਰ ਤੁਹਾਡੇ ਇਸ ਮੀਡੀਆ ਰਾਹੀਂ ਨਸ਼ਾ ਬਹੁਤ ਪ੍ਰਚਾਰਿਆ ਜਾਂਦਾ। ਜਿਹੜੇ ਲੋਕੀ ਨਸ਼ਾ ਕਰਦੇ ਉਹਨੂੰ ਕਹਿਣਗੇ ਬੰਦੇ ਬੜੇ ਯਾਰ ਰੱਜੇ ਪੁੱਜੇ ਖਾਨਦਾਨੀ ਯਾਰ, ਕਿਉਂ ਨਾ ਖਾਣ, ਠੀਕ ਹੈ ਨਾ? ਇਹ ਤਾਂ ਪੁੱਛੋ ਹੀ ਨਾ, ਇਹ ਤਾਂ ਇਹਨਾਂ ਦਾ ਭਾਈਚਾਰਾ ਹੈ, ਇਹ ਤਾਂ ਵੰਡ ਵੰਡ ਕੇ ਖਾਂਦੇ ਆ, ਕੌਲਿਆਂ 'ਚ ਘੋਲ ਘੋਲ ਕੇ ਪੀਂਦੇ ਆ, ਕਰਦੇ ਕਿ ਨਹੀਂ? ਇਹ ਸਾਰੀਆਂ ਨਸ਼ੇ ਨੂੰ ਪ੍ਰਚਾਰੀਆਂ ਜਾਂਦੀਆਂ, ਉਹਨਾਂ ਦੀ ਜੈ ਜੈਕਾਰ ਕੀਤੀ ਜਾਂਦੀ ਹੈ ਤੇ ਜੈ ਜੈਕਾਰ ਦੇ ਵਿੱਚ ਸਧਾਰਨ ਬੰਦਾ ਨਸ਼ੇ ਦਾ ਸ਼ਿਕਾਰ ਹੋ ਜਾਂਦਾ ਹੈ। ਜਦੋਂ ਇੱਕ ਵਾਰੀ ਸ਼ਿਕਾਰੀ ਹੋ ਗਿਆ ਫਿਰ ਉਹਦੇ ਚੋਂ ਨਿਕਲਣਾ ਬਹੁਤ ਔਖਾ ਹੈ। ਸਰਕਾਰਾਂ ਦੇ ਲਈ ਲੋਕਾਂ ਦਾ ਨਸ਼ਿਆਂ ਵਿੱਚ ਪਾਉਣਾ ਬਹੁਤ ਵੱਡਾ ਏਜੰਡਾ ਹੈ। ਅੰਗਰੇਜ਼ ਵੀ ਤੁਹਾਨੂੰ ਅਠਾਰਾਂ ਅਠਾਰਾਂ ਸੌ ਅਠੱਤਰ ਦੇ ਵਿੱਚ ਫੀਮ 'ਚ ਪਾ ਕੇ ਗਿਆ ਸੀ। ਅੰਗਰੇਜ਼ ਉੱਨੀ ਸੌ ਚੌਦਾਂ 'ਚ ਤੁਹਾਨੂੰ ਸ਼ਰਾਬ ਦੀ ਨੀਤੀ ਘੜ ਕੇ ਤੁਹਾਨੂੰ ਸ਼ਰਾਬ 'ਚ ਪਾ ਕੇ ਗਿਆ ਸੀ। ਜਦੋਂ ਪਹਿਲੇ ਵਾਰੀ ਸ਼ਰਾਬ ਪੰਜਾਬ ਤੇ ਹਰਿਆਣਾ 'ਚ ਤੇ ਪਾਕਿਸਤਾਨ ਵਾਲੀ ਪੰਜਾਬ 'ਚ ਵਿਕੀ ਸੀ, ਚੁਰਾਸੀ ਲੱਖ ਦੀ ਸ਼ਰਾਬ ਵਿਕੀ ਸੀ ਉੱਨੀ ਸੌ ਚੌਦਾਂ 'ਚ। ਅੱਜ ਲਾ ਲਓ ਹਿਸਾਬ, ਪੈਂਤੀ ਹਜ਼ਾਰ ਕਰੋੜ ਤੋਂ ਤਾਂ ਲੰਘ ਗਈ, ਪਾਕਿਸਤਾਨ ਪੰਜਾਬ ਵਿੱਚੋਂ ਕੱਢ ਦਿਓ।